ਸਤਿ ਸ੍ਰੀ ਅਕਾਲ ਜੀ, ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ। ਪੰਜਾਬ ਦਾ ਮੌਸਮ ਹੈ ਜਿਹੜਾ ਉਹ ਲੋਹੜੀ ਵੇਲੇ ਤੱਕ ਕਿਵੇਂ ਦਾ ਰਹੇਗਾ, ਕਿਉਂਕਿ ਨਵਾਂ ਸਾਲ ਸ਼ੁਰੂ ਹੋ ਚੁੱਕਿਆ ਜੀ ਤੇ ਸਾਲ ਦੀ ਸ਼ੁਰੂਆਤ ਵਿੱਚ ਹੀ ਤਗੜੀ ਬਰਸਾਤ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੀ, ਜਿਸ ਦੇ ਸਿੱਟੇ ਵਜੋਂ ਕੋਲਡ ਡੇ ਯਾਨੀ ਕਿ ਸ਼ੀਤ ਲਹਿਰ ਦੇ ਹਾਲਾਤ ਬਣੇ ਹੋਏ ਨੇ। ਦਿਨ ਦਾ ਤਾਪਮਾਨ ਪੰਦਰਾਂ ਡਿਗਰੀ ਤੋਂ ਥੱਲੇ ਚੱਲ ਰਿਹਾ ਅਤੇ ਰਾਤਾਂ ਦੇ ਤਾਪਮਾਨ ਵੀ ਚਾਰ, ਪੰਜ, ਛੇ ਡਿਗਰੀ ਮੈਕਸਿਮਮ ਦੇਖਣ ਨੂੰ ਮਿਲ ਰਹੇ ਨੇ। ਹਵਾ ਠੰਡੀ ਹੋਣ ਦੇ ਕਾਰਨ ਧੁੰਦ ਦੇ ਹਾਲਾਤ ਲਗਾਤਾਰ ਬਣੇ ਹੋਏ ਨੇ। ਸਵੇਰੇ ਸ਼ਾਮ ਬਾਹਰ ਨਿਕਲਣਾ ਮੁਸ਼ਕਿਲ ਹੈ ਅਤੇ ਦੁਪਹਿਰ ਨੂੰ ਵੀ ਕਿਤੇ ਨਾ ਕਿਤੇ ਠੰਡੀਆਂ ਹਵਾਵਾਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜਿਸ ਦੇ ਕਰਕੇ ਧੁੰਦ ਬਰਕਰਾਰ ਬਣੀ ਹੋਈ ਹੈ। ਇਸ ਧੁੰਦ ਦੇ ਕਰਕੇ ਸੂਰਜ ਵੀ ਨਹੀਂ ਨਿਕਲ ਰਿਹਾ, ਜਿਸ ਦੇ ਕਰਕੇ ਦੁਪਹਿਰ ਦੇ ਸਮੇਂ ਵੀ ਕੋਈ ਖਾਸ ਗਰਮੈਸ਼ ਨਹੀਂ ਮਿਲਦੀ ਨਜ਼ਰ ਆ ਰਹੀ। ਤਾਜ਼ਾ ਹਾਲਾਤ ਅਸੀਂ ਅਗਰ ਦੇਖੇ ਜਾਣ ਤਾਂ ਧੁੰਦ ਵਗੈਰਾ ਲਗਾਤਾਰ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ ਅਤੇ ਹਿਮਾਚਲ, ਉੱਤਰਾਖੰਡ ਵਿੱਚ ਬਰਫ਼ਬਾਰੀ ਦੇ ਕਾਰਨ ਲਗਾਤਾਰ ਮਾਹੌਲ ਜਿਹੜਾ ਏ ਉਹ ਕਲਾਊਡ ਯਾਨੀ ਕਿ ਕਲਾਊਡ ਕੰਡੀਸ਼ਨਾਂ ਵਰਗਾ ਬਣਦਾ ਹੋਇਆ ਨਜ਼ਰ ਆ ਰਿਹਾ, ਜਿਸ ਦੇ ਕਾਰਨ ਧੁੱਪ ਨਾ ਮਾਤਰ ਦੇ ਬਰਾਬਰ ਇਹਨਾਂ ਸਟੇਟਾਂ ਵਿੱਚ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਧੁੰਦ ਜਾਂ ਠੰਡ ਦੇ ਕੀ ਹਾਲਾਤ ਨੇ, ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ। ਚੈਨਲ ਤੇ ਅਗਰ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਜਾਣਕਾਰੀ ਚੰਗੀ ਲੱਗਦੀ ਹੈ ਤਾਂ ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਵੀ ਕਰ ਦਿਓ ਜੀ। ਦੇਖ ਸਕਦੇ ਹੋ ਧੁੰਦ ਕਿਸ ਤਰੀਕੇ ਨਾਲ ਪੰਜਾਬ ਦੇ ਉੱਤਰੀ ਭਾਰਤ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਬਣੀ ਹੋਈ ਹੈ। ਗੱਲ ਕਰੀਏ ਤਾਂ ਲੋਹੜੀ ਦੇ ਦਿਨਾਂ ਤੱਕ ਕੀ ਹਾਲਾਤ ਰਹਿਣਗੇ, ਤਾਂ ਲਗਭਗ ਪੰਜ ਕੁ ਤਰੀਕ ਦੇ ਨੇੜੇ ਤੇੜੇ ਇੱਕ ਸਿਸਟਮ ਤੁਸੀਂ ਦੇਖ ਸਕਦੇ ਹੋ ਕਿ ਉੱਤਰਾ ਜਿਹੜੇ ਉੱਤਰੀ ਇਲਾਕੇ ਨੇ ਪੰਜਾਬ ਤੋਂ, ਜਿਹੜੇ ਕਿ ਜੰਮੂ ਕਸ਼ਮੀਰ, ਲੇਹ ਲਦਾਖ, ਹਿਮਾਚਲ, ਇਹਨਾਂ ਵਿੱਚ ਐਂਟਰ ਕਰ ਰਿਹਾ, ਜਿਸ ਦੇ ਸਿੱਟੇ ਵਜੋਂ ਇਹਨਾਂ ਇਲਾਕਿਆਂ ਦੇ ਵਿੱਚ ਹੋ ਸਕਦਾ ਕਿ ਕਿਤੇ ਨਾ ਕਿਤੇ ਇੱਕ ਹਲਕਾ ਵੈਸਟਰਨ ਡਿਸਟਰਬੈਂਸ ਦੇ ਕਾਰਨ ਮੀਂਹ, ਕਿਣਮਣ ਕਣੀ ਅਤੇ ਬਰਫ਼ਬਾਰੀ ਦੇ ਹਾਲਾਤ ਬਣ ਸਕਣ। ਇਹ ਪੰਜ ਤਰੀਕ ਤੋਂ ਸਿਸਟਮ ਇਹਨਾਂ ਇਲਾਕਿਆਂ 'ਚ ਜਾਰੀ ਰਹੇਗਾ, ਜਿਸ ਦੇ ਸਿੱਟੇ ਵਜੋਂ ਮੈਦਾਨੀ ਇਲਾਕਿਆਂ ਦਾ ਤਾਪਮਾਨ ਹੋਰ ਘਟ ਸਕਦਾ ਹੈ। ਜ਼ਿਆਦਾਤਰ ਤਾਂ ਨਹੀਂ ਘਟੇਗਾ, ਇੱਕ ਅੱਧਾ ਡਿਗਰੀ ਦਾ ਫਰਕ ਹੋਰ ਪੈ ਸਕਦਾ ਹੈ। ਅਗਰ ਗੱਲ ਕਰੀਏ ਪੰਜਾਬ ਦੇ ਵਿੱਚ ਤਾਂ ਧੁੰਦ ਲਗਾਤਾਰ ਬਰਕਰਾਰ ਰਹੇਗੀ। ਪੰਜ, ਛੇ, ਸੱਤ ਤਰੀਕ ਨੂੰ ਥੋੜ੍ਹੀ ਜਿਹੀ ਧੁੱਪ ਲੱਗਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ, ਪਰ ਜਿਵੇਂ ਹੀ ਅੱਗੇ ਸਿਸਟਮ ਨਿਕਲੇਗਾ ਤਾਂ ਇੱਕ ਅਰਬ ਸਾਗਰ ਵਿੱਚੋਂ ਸਿਸਟਮ ਉੱਠਦਾ ਹੋਇਆ ਪੰਜਾਬ ਵੱਲ ਕੂਚ ਕਰ ਰਿਹਾ ਨੌ ਤਰੀਕ ਦੇ ਨੇੜੇ ਤੇੜੇ, ਜਿਸ ਦੇ ਕਾਰਨ ਥੋੜ੍ਹੀ ਬਹੁਤੀ ਕਿਣਮਣ ਕਣੀ ਤੁਸੀਂ ਦੇਖੋਗੇ ਤਾਂ ਸਾਨੂੰ ਦੇਖਣ ਨੂੰ ਮਿਲੇਗੀ ਥੋੜ੍ਹਾ ਜਿਹਾ ਮਾਲਵੇ ਵਾਲੀ ਬੈਲਟ ਦੇ ਵਿੱਚ, ਬਠਿੰਡਾ, ਮਾਨਸਾ, ਸੰਗਰੂਰ, ਪਟਿਆਲਾ, ਇਹ ਕੁਛ ਕੁ ਜ਼ਿਲ੍ਹੇ ਨੇ ਜਿਨ੍ਹਾਂ ਵਿੱਚ ਹੋ ਸਕਦਾ ਕਿ ਕੁਛ ਹੱਦ ਤੱਕ ਕਿਣਮਣ ਕਣੀ ਹੋ ਸਕੇ। ਬਰਫ਼ਬਾਰੀ ਪਹਾੜਾਂ ਵਿੱਚ ਹੋਣ ਦੇ ਕਾਰਨ ਤਾਪਮਾਨ ਪਹਿਲਾਂ ਹੀ ਘੱਟ ਨੇ। ਅਗਰ ਕਿਣਮਣ ਕਣੀ ਜਾਂ ਕੋਈ ਇੱਦਾਂ ਦੀ ਸਿਸਟਮ ਆਇਆ ਤਾਂ ਇਹਨਾਂ ਇਲਾਕਿਆਂ ਵਿੱਚ ਵੀ ਠੰਡ ਦਾ ਮਾਹੌਲ ਬਣਦਾ ਹੋਇਆ ਨਜ਼ਰ ਆ ਸਕਦਾ ਹੈ। ਬਾਕੀ ਨੌ ਤਰੀਕ ਤੋਂ ਬਾਅਦ ਦਸ ਤਰੀਕ ਨੂੰ ਮੌਸਮ ਫਿਲਹਾਲ ਠੀਕ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਧੁੰਦਾਂ ਲਗਾਤਾਰ ਪੈਂਦੀਆਂ ਰਹਿਣਗੀਆਂ, ਖਾਸ ਤੌਰ ਤੇ ਮਾਝੇ ਅਤੇ ਦੁਆਬੇ ਦੇ ਇਲਾਕੇ ਵਿੱਚ।
ਇਹ ਦੋ ਇਲਾਕੇ ਹੋਣਗੇ ਜਿਨ੍ਹਾਂ ਵਿੱਚ ਜ਼ਿਆਦਾ ਧੁੰਦ ਪਵੇਗੀ। ਪੁਆਧ ਦਾ ਇਲਾਕਾ ਵੀ ਕਿਤੇ ਨਾ ਕਿਤੇ ਪ੍ਰਭਾਵਿਤ ਹੁੰਦਾ ਨਜ਼ਰ ਆਵੇਗਾ। ਮੇਨ ਗੱਲ ਕਰੀਏ, ਲੋਹੜੀ ਦੇ ਨੇੜੇ ਤੇੜੇ ਇੱਕ ਡਿਸਟਰਬੈਂਸ ਫੇਰ ਤੋਂ ਬਣਦੀ ਹੋਈ ਨਜ਼ਰ ਆ ਰਹੀ ਹੈ। ਦੇਖ ਸਕਦੇ ਹੋ, ਗਿਆਰਾਂ ਤਰੀਕ ਦੇ ਨੇੜੇ ਤੇੜੇ ਇਹ ਸਿਸਟਮ ਬਣ ਰਿਹਾ, ਜਿਹੜਾ ਕਿ ਮਾਲਵੇ ਬੈਲਟ ਤੋਂ ਹੀ ਗੁਜ਼ਰੇਗਾ, ਜਿਹਦੇ ਵਿੱਚ ਬਠਿੰਡਾ, ਮਾਨਸਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ ਅਤੇ ਰੂਪਨਗਰ ਦਾ ਕੁਛ ਕੁ ਇਲਾਕਾ, ਮਲੇਰਕੋਟਲੇ ਦਾ ਕੁਛ ਕੁ ਇਲਾਕਾ ਇਹਦੇ ਵਿੱਚ ਆ ਸਕਦਾ। ਹੋ ਸਕਦਾ ਲੁਧਿਆਣੇ ਤੱਕ ਵੀ ਕਿਤੇ ਨਾ ਕਿਤੇ ਇਹ ਮਾਰ ਕਰੇ। ਤੇ ਇਹਦੀ ਥੋੜ੍ਹੀ ਬਹੁਤੀ ਪਕੜ ਹੈ ਜਿਹੜੀ ਉਹ ਸੈਂਟਰਲ ਪੰਜਾਬ ਤੋਂ ਹੁੰਦੀ ਹੋਈ ਦੁਆਬੇ ਤੋਂ ਖੱਬੇ ਪਾਸੇ, ਯਾਨੀ ਕਿ ਸੈਂਟਰਲ ਪੰਜਾਬ, ਯਾਨੀ ਕਿ ਲੁਧਿਆਣਾ, ਮੋਗਾ ਅਤੇ ਹੁੰਦਾ ਹੋਇਆ ਸਿਸਟਮ ਇਹ ਕਿਤੇ ਨਾ ਕਿਤੇ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਤਰਨਤਾਰਨ ਪੱਟੀ ਤੱਕ ਜਾ ਸਕਦਾ। ਕੋਈ ਖਾਸ ਉਮੀਦ ਬਣਦੀ ਹੋਈ ਮੀਂਹ ਦੀ ਨਜ਼ਰ ਨਹੀਂ ਆ ਰਹੀ, ਪਰ ਹਾਂ, ਜੋ ਸਿਸਟਮ ਬਣ ਰਿਹਾ ਉਹ ਕਿਤੇ ਨਾ ਕਿਤੇ ਪ੍ਰਭਾਵਿਤ ਲੋਹੜੀ ਦੇ ਨੇੜੇ ਤੇੜੇ ਪੰਜਾਬ ਨੂੰ ਕਰ ਸਕਦਾ ਹੈ, ਜਿਸ ਦੇ ਸਿੱਟੇ ਵਜੋਂ ਗਿਆਰਾਂ ਤਰੀਕ ਨੂੰ ਕਿਣਮਣ ਕਣੀ ਦੀ ਉਮੀਦ ਪੂਰਨ ਤੌਰ ਤੇ ਬਣਦੀ ਹੋਈ ਨਜ਼ਰ ਆ ਰਹੀ ਹੈ। ਬਾਕੀ ਬਾਰਾਂ ਤਰੀਕ ਨੂੰ ਅਗਰ ਗੱਲ ਕਰੀਏ, ਫੇਰ ਤੋਂ ਹਾਲਾਤ ਜਿਹੜੇ ਨੇ ਉਹ ਧੁੰਦ ਦੇ ਅਤੇ ਧੁੱਪ ਦੇ ਦੁਪਹਿਰ ਸਮੇਂ ਬਣਦੇ ਹੋਏ ਨਜ਼ਰ ਆਉਣਗੇ। ਲੋਹੜੀ ਤੱਕ, ਯਾਨੀ ਕਿ ਤੇਰਾਂ ਤਰੀਕ ਤੱਕ ਗੱਲ ਕਰੀਏ ਤਾਂ ਹਲਕਾ ਦਰਮਿਆਨਾ ਸਿਸਟਮ ਬੱਦਲਵਾਈ ਦਾ ਸ਼ਾਮ ਦੇ ਸਮੇਂ ਥੋੜ੍ਹਾ ਬਹੁਤਾ ਕਿਸੇ ਕਿਸੇ ਪਹਾੜੀ ਖੇਤਰਾਂ 'ਚ ਬਣ ਸਕਦਾ, ਜਿਸ ਦੇ ਕਾਰਨ ਠੰਡੀਆਂ ਹਵਾਵਾਂ ਪੰਜਾਬ ਵੱਲ ਆ ਸਕਦੀਆਂ ਨੇ ਤੇ ਚੌਦਾਂ ਤਰੀਕ ਦੇ ਨੇੜੇ ਤੇੜੇ ਫੇਰ ਬੱਦਲਵਾਈ ਦੀ ਉਮੀਦ ਹੈ। ਫਿਲਹਾਲ ਆਪਾਂ ਤੇਰਾਂ ਤਰੀਕ ਤੱਕ ਦੀ ਗੱਲ ਕਰਾਂਗੇ ਤਾਂ ਤੇਰਾਂ ਤਰੀਕ ਤੱਕ ਸਿਸਟਮ ਠੀਕ ਠਾਕ ਬਣੇ ਹੋਏ ਨੇ। ਇਸ ਤੋਂ ਇਲਾਵਾ ਅਗਰ ਕੋਈ ਹੋਰ ਜਾਣਕਾਰੀ ਸਾਂਝੀ ਕਰਨ ਦੀ ਜ਼ਰੂਰਤ ਹੋਈ ਤਾਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਬਣੇ ਰਹੋ ਵੈਦਰ ਅਪਡੇਟਸ ਟੁਡੇ ਦੇ ਨਾਲ। ਧੰਨਵਾਦ ਜੀ।